ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਪ ਸਮੂਹ ਸੰਗਤਾਂ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਸਥਾਨ ਦੀ ਹਾਜ਼ਰੀ ਭਰ ਰਹੇ ਹੋ। ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸੰਪੂਰਨਤਾ ਹੋਈ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ। ਦੇਸੀ ਮਹੀਨਿਆਂ ਦੀ ਚਾਲ ਦੇ ਅਨੁਸਾਰ ਅੱਜ ਨਵੇਂ ਮਹੀਨੇ ਦੀ, ਅੱਸੂ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਨਾਲ ਹੀ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਦਿਵਸ ਹੈ। ਅੱਜ ਦੇ ਦਿਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਰਤਾਰਪੁਰ ਦੀ ਧਰਤੀ ਤੇ ਆਪਣੇ ਪ੍ਰਮੁੱਖ ਸਿੱਖਾਂ ਦੇ ਵਿੱਚੋਂ ਭਾਈ ਲਹਿਣਾ ਜੀ ਨੂੰ ਚੁਣਿਆ, ਉਹਨਾਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ ਤੇ ਉਹਨਾਂ ਦਾ ਨਾਮ ਰੱਖਿਆ ਗੁਰੂ ਅੰਗਦ ਦੇਵ ਜੀ। ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪ ਫਿਰ ਜੋਤੀ ਜੋਤ ਸਮਾ ਕੇ ਲੀਨ ਹੋ ਗਏ ਕਰਤੇ ਪੁਰਖ ਦੇ ਵਿੱਚ ਤੇ ਸਿੱਖਾਂ ਨੂੰ ਹੁਕਮ ਕਰ ਗਏ, ਭਾਈ ਜੇ ਕਿਸੇ ਨੇ ਸਾਡੇ ਦਰਸ਼ਨ ਕਰਨੇ ਹਨ ਤਾਂ ਉਹ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ। ਜੇ ਕਿਸੇ ਨੇ ਸਾਡੇ ਨਾਲ ਗੱਲਾਂ ਕਰਨੀਆਂ ਨੇ, ਗੁਰੂ ਅੰਗਦ ਦੇਵ ਜੀ ਦੇ ਪਾਸ ਜਾਵਣ, ਉਹਨਾਂ ਨਾਲ ਗੱਲਾਂ ਕਰਨ, ਪਾਵਨ Gurbani ਪੜ੍ਹਨ, ਸਾਡੇ ਨਾਲ ਗੱਲਾਂ ਹੋਵਣਗੀਆਂ। ਸੋ ਅੱਜ ਅੱਸੂ ਦੇ ਮਹੀਨੇ ਦੀ ਵੀ ਆਰੰਭਤਾ ਹੋਈ ਹੈ। ਅਸਲ ਵਿੱਚ ਇਹ ਇੱਕ ਸਰਦ ਰੁੱਤ ਦੀ ਆਰੰਭਤਾ ਇੱਥੋਂ ਦੱਸੀ ਜਾਂਦੀ ਹੈ। ਭਾਵੇਂ ਕਿ ਗਰਮੀ ਦਾ ਬੜਾ ਪ੍ਰਕੋਪ ਹੈ ਅਜੇ ਵੀ, ਪਰ ਜਿਉਂ ਹੀ ਇਸ ਮਹੀਨੇ ਦੀ ਆਰੰਭਤਾ ਹੁੰਦੀ ਹੈ, ਜਿਹੜੀਆਂ ਰਾਤਾਂ ਨੇ ਉਹ ਠੰਡੀਆਂ ਹੋਣੀਆਂ ਆਰੰਭ ਹੋ ਜਾਂਦੀਆਂ ਨੇ। ਤੇ ਇਸ ਮਹੀਨੇ ਅੰਦਰ ਜਿਹੜੇ ਫਿਰ ਜਪ ਤਪ ਕਰਨ ਵਾਲੇ ਨੇ, ਗੁਣੀ ਜਨ ਨੇ, ਪ੍ਰਭੂ ਦੇ ਭਗਤ ਨੇ, ਉਹ ਇਸ ਮਹੀਨੇ ਦੌਰਾਨ ਫਿਰ ਜਦੋਂ ਆਰੰਭਤਾ ਹੁੰਦੀ ਹੈ, ਖਾਸ ਨਿਤਨੇਮ ਦੀ ਆਰੰਭਤਾ ਕੀਤੀ ਜਾਂਦੀ ਹੈ, ਕਿਉਂਕਿ ਇਹ ਜਿਹੜਾ ਸਮਾਂ ਨਾ, ਇਹ ਮਹੀਨਾ 2 ਮਹੀਨੇ, ਇਹ ਨਾਮ ਜਪਣ ਦੇ ਵਿੱਚ ਬੜੇ ਸਹਾਇਕ ਨੇ। ਇਹਨਾਂ ਦਿਨਾਂ ਦੇ ਵਿੱਚ ਨਾਮ ਜਪਿਆ ਜਿੱਥੇ ਬਹੁਤੀ ਮਿਹਨਤ ਵੀ ਨਹੀਂ ਕਰਨੀ ਪੈਂਦੀ, ਸਹਿਜੇ ਹੀ ਪ੍ਰੇਮ ਦਾ ਹੁਲਾਰਾ ਆਉਂਦਾ। ਜਿਹੜੇ ਪ੍ਰਭੂ ਨਾਲ ਚਿੱਤ ਜੋੜਨ ਵਾਲੇ ਨੇ ਉਹ ਜਾਣਦੇ ਨੇ, ਕਿਉਂਕਿ ਗਰਮੀ ਦਾ ਪ੍ਰਭਾਵ ਘਟ ਜਾਂਦਾ, ਸਰਦੀ ਅੱਤ ਦੀ ਸਰਦੀ ਅਜੇ ਆਉਂਦੀ ਨਹੀਂ। ਸੋ ਇਹ ਰੁੱਤ ਦੇ ਵਿੱਚ ਬੰਦਾ ਸਵਾਦ ਦੇ ਨਾਲ ਰਸ ਲੈ ਲੈ ਕੇ ਨਾਮ ਜਪਦਾ।
ਤੇ ਪਾਤਸ਼ਾਹ ਜੀ ਨੇ ਅੱਜ ਜਿਹੜੀ ਬਖਸ਼ਿਸ਼ ਕੀਤੀ ਹੈ ਇਸ ਮਹੀਨੇ ਦੇ ਪਰਥਾਏ ਮਾਝ ਰਾਗ ਦੇ ਅੰਦਰ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਵੀ ਇਹੋ ਗੱਲ ਆਖਦੇ ਨੇ ਕਿ ਭਾਈ ਅੱਸੂ ਦੇ ਮਹੀਨੇ ਦੀ ਆਰੰਭਤਾ ਹੋਈ ਤੇ ਪ੍ਰੇਮ ਉਮਾਹੜਾ, ਪ੍ਰੇਮ ਨੇ ਉਛਾਲ ਮਾਰਿਆ, ਪ੍ਰੇਮ ਪ੍ਰਭੂ ਚਰਨਾਂ ਦੇ ਨਾਲ ਲੱਗਿਆ। ਕੋਈ ਹੈ ਅਜਿਹਾ ਜਿਹੜਾ ਸਾਨੂੰ ਉਸ ਪ੍ਰਭੂ ਦੇ ਨਾਲ ਮਿਲਾਪ ਕਰਵਾ ਦੇਵੇ? ਪ੍ਰੇਮ ਜਿਹੜੀ ਇਹ ਬਹੁਤ ਵੱਡੀ ਦਾਤ ਹੈ। ਪ੍ਰੇਮ ਕਰਤੇ ਪੁਰਖ Waheguru ਵੱਲੋਂ ਜਿੰਨੀਆਂ ਦਾਤਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਵਿੱਚੋਂ ਸਭ ਤੋਂ ਅਮੋਲਕ ਦਾਤ ਹੈ। ਜਿਹਦੇ ਪਾਸ ਪ੍ਰੇਮ ਹੈ ਨਹੀਂ, ਉਹ ਇੰਜ ਸਮਝੋ ਜਿਵੇਂ ਬਰਾਤ ਜਾਂਦੀ ਹੈ, ਬਰਾਤ ਦੇ ਵਿੱਚ ਲਾੜਾ ਨਾ ਹੋਵੇ ਤੇ ਬਰਾਤ ਦੀ ਕੀ ਕਦਰ, ਕੀ ਮੁੱਲ ਹੈ। ਇਸੇ ਤਰ੍ਹਾਂ ਜਿਹੜੇ ਮਨੁੱਖ ਦੇ ਪਾਸ ਪ੍ਰੇਮ ਨਹੀਂ ਭਾਈ, ਭਾਵੇਂ ਉਹ ਲੱਖਾਂ ਹੀ ਕਰਮ ਕਾਂਡ ਕਰਦਾ, ਪਰ ਉਹ ਬਿਨਾਂ ਲਾੜੇ ਤੋਂ ਬਰਾਤ ਵਾਲੀ ਗੱਲ ਹੈ। ਤੇ ਦੂਸਰਾ, ਪ੍ਰੇਮ ਦਾ ਜਿਹੜਾ ਮਾਰਗ ਹੈ ਇਹ ਵਿਹੰਗਮਾਂ ਦਾ, ਜਿਵੇਂ ਬੜੀ ਛੇਤੀ ਇਹ ਆਪਣੇ ਟਿਕਾਣੇ ਤੇ ਪਹੁੰਚਾਉਂਦਾ। ਸਾਨੂੰ ਜਿਹੜੀ ਇਹ ਉਮਰ ਮਿਲੀ ਹੈ ਬੜੀ ਥੋੜ੍ਹੀ ਹੈ। ਜੇ ਮਨੁੱਖ ਅਕਾਲ ਪੁਰਖ Waheguru ਵਿੱਚ ਅਭੇਦ ਹੋਣਾ ਚਾਹੁੰਦਾ ਹੈ ਤਾਂ ਉਹਦੇ ਵਾਸਤੇ ਬੜੀ ਥੋੜ੍ਹੀ ਉਮਰ ਹੈ, ਜੇ ਕਰਮ ਧਰਮ ਦੇ ਵਿੱਚ ਪੈ ਗਏ, ਕਰਮਕਾਂਡੀ ਜੀਵਨ ਦੇ ਵਿੱਚ ਪੈ ਗਏ। ਤੇ ਜੇ ਛੇਤੀ ਇਸ ਥੋੜ੍ਹੀ ਉਮਰ ਦੇ ਵਿੱਚ ਹੀ ਪ੍ਰਭੂ ਨਾਲ ਮਿਲਾਪ ਕਰਨਾ, ਤਾਂ ਉਹਦੇ ਵਾਸਤੇ ਇੱਕੋ ਹੀ ਰਸਤਾ ਪ੍ਰੇਮ ਦਾ। ਪ੍ਰੇਮ ਦਾ ਰਸਤਾ ਅਜਿਹਾ ਹੈ ਜਿਵੇਂ ਇੱਕ ਪੰਛੀ ਜਿਹਨੇ ਦਰਖਤ ਦੇ ਉੱਪਰ ਲੱਗੇ ਜਿਹੜਾ ਟਾਹਣੀ ਨੂੰ ਫਲ ਲੱਗਿਆ ਉਹਦੇ ਤੱਕ ਪਹੁੰਚ ਕਰਨੀ ਹੈ, ਉਹਨੇ ਉਡਾਰੀ ਮਾਰਨੀ ਹੈ ਤੇ ਝਟਪਟ ਹੀ ਆਪਣੇ ਨਿਸ਼ਾਨੇ ਤੇ ਪਹੁੰਚ ਜਾਣਾ, ਉਸ ਫਲ ਨੂੰ ਪ੍ਰਾਪਤ ਕਰ ਲੈਣਾ। ਇਹ ਹੈ ਪ੍ਰੇਮ ਦਾ ਮਾਰਗ। ਇੰਜ ਹੈ ਜਿਹੜੇ ਭਾਈ ਪ੍ਰੇਮ ਕਰਦੇ ਨੇ ਪ੍ਰਭੂ ਨਾਲ, ਜਿਨ੍ਹਾਂ ਨੂੰ ਪ੍ਰਭੂ ਨੇ ਇਹ ਅਮੋਲਕ ਦਾਤ ਦਿੱਤੀ ਹੈ, ਉਹ ਜਲਦੀ ਹੀ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ ਨੇ ਪੰਛੀ ਦੇ ਵਾਂਗੂ। ਜਿਹੜੇ ਕਰਮਕਾਂਡੀ ਨੇ, ਜਿਹੜੇ ਸਿਰਫ ਕਰਮਕਾਂਡ ਕਰਦੇ ਨੇ, ਉਹਨਾਂ ਦੇ ਅੰਦਰ ਪ੍ਰੇਮ ਦੀ ਅਣਹੋਂਦ ਹੈ, ਪ੍ਰੇਮ ਦੀ ਘਾਟ ਹੈ। ਜਿਨ੍ਹਾਂ ਦੇ ਪ੍ਰੇਮ ਹੈ ਹੀ ਨਹੀਂ, ਸਿਰਫ ਕਰਮਕਾਂਡ। ਤੇ ਉਹ ਅਜਿਹਾ ਜਿਵੇਂ ਇੱਕ ਛੋਟੀ ਜਿਹੀ ਕੀੜੀ ਉਹ ਦਰਖਤ ਤੇ ਲੱਗੀ ਟਾਹਣੀ ਦੇ ਉੱਪਰ ਜਿਹੜਾ ਫਲ ਹੈ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇ, ਕਈ ਵਾਰ ਚੜ੍ਹਦੀ ਹੈ, ਫਿਰ ਡਿੱਗ ਪੈਂਦੀ ਹੈ, ਫਿਰ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਫਿਰ ਡਿੱਗ ਪੈਂਦੀ ਹੈ, ਪਤਾ ਨਹੀਂ ਕਿੰਨਾ ਕੁ ਸਮਾਂ ਲੱਗ ਗਿਆ ਉਹਨੂੰ ਫਲ ਤੱਕ ਪਹੁੰਚਣ ਵਾਸਤੇ।
ਇਸ ਤਰ੍ਹਾਂ ਦੇ ਨਾਲ ਸਤਿਗੁਰੂ ਜੀ ਨੇ ਇਹ ਪ੍ਰੇਮ ਦੀ ਮਹਾਨ ਦਾਤ ਹੈ ਸਿੱਖਾਂ ਦੀ ਝੋਲੀ ਪਾਈ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਕਮ ਕਰ ਦਿੱਤਾ ਕਿ ਭਾਈ ਦੁਨੀਆ ਦੇ ਲੋਕੋ, ਐ ਸਿੱਖੋ, ਧਿਆਨ ਦੇ ਨਾਲ ਸੁਣੋ, ਸੱਚ ਕਹਿੰਦੇ ਆ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਵੀ ਪ੍ਰਭੂ ਦੇ ਨਾਲ ਪ੍ਰੇਮ ਕੀਤਾ ਹੈ, ਉਹਨਾਂ ਨੇ ਪ੍ਰਭੂ ਨੂੰ ਪਾ ਲਿਆ, ਉਹਨਾਂ ਨੇ ਪ੍ਰਭੂ ਦੇ ਨਾਲ ਮਿਲਾਪ ਪ੍ਰਾਪਤ ਕਰ ਲਿਆ। ਜਿਹੜੀ ਇਹ ਪ੍ਰੇਮ ਦੀ ਦਾਤ ਜਿਨ੍ਹਾਂ ਨੇ ਵੀ ਪ੍ਰਾਪਤ ਕਰਨੀ ਹੈ ਭਾਈ, ਇਹ ਪ੍ਰੇਮ ਦੀ ਦਾਤ ਆਪਣੇ ਆਪ ਨੂੰ ਵੇਚ ਕੇ, ਇਹ ਰੁਪਇਆ ਪੈਸਿਆਂ ਦੇ ਨਾਲ ਪ੍ਰਾਪਤ ਨਹੀਂ ਹੁੰਦੀ। ਜੇ ਕਹੀਏ ਕਿ ਦੁਨਿਆਵੀ ਧਨ ਦੇ ਦਈਏ, ਇਹਦੇ ਬਦਲੇ ਵਿੱਚ ਪ੍ਰੇਮ ਦੀ ਦਾਤ ਮਿਲ ਜਾਵੇਗੀ, ਨਹੀਂ। ਇਹ ਉਹਨਾਂ ਨੂੰ ਮਿਲਦੀ ਹੈ ਜਿਹੜੇ ਆਪਣੇ ਆਪ ਨੂੰ ਵੇਚਣ ਵਾਸਤੇ ਤਿਆਰ ਨੇ। ਵੇਚਣਾ ਵੀ ਅਜਿਹੀ ਥਾਂ ਤੇ, ਗੁਰੂ ਸਾਹਿਬ ਕੋਲ, ਐਵੇਂ ਐਰੇ ਗੈਰੇ ਕੋਲ ਨਹੀਂ। ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਵੇਚ ਦਿੱਤਾ ਆਪਣੇ ਆਪ ਨੂੰ, ਉਹਨਾਂ ਦੀ ਝੋਲੀ ਗੁਰੂ ਸਾਹਿਬ ਪਾਉਣਗੇ ਪ੍ਰੇਮ ਦੀ ਦਾਤ। ਆਓ ਪਾਵਨ ਸ਼ਬਦ ਜੋ ਅੱਜ ਦੇ ਮਹੀਨੇ ਦੀ ਆਰੰਭਤਾ ਦੇ ਪਰਥਾਏ, ਅਸੂ ਦੇ ਪਰਥਾਏ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਅੱਖਰੀ ਅਰਥ ਕਰੀਏ ਜੀ। ਅਸੁਨ ਪ੍ਰੇਮ ਉਮਾਹੜਾ। ਅਸੂ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਉਪਦੇਸ਼ ਦਿੰਦੇ ਨੇ ਕਿ ਪ੍ਰੇਮ ਇਤਨਾ ਉਮੜਿਆ, ਭਾਵ ਪ੍ਰੇਮ ਨੇ ਐਸਾ ਉਛਾਲਾ ਮਾਰਿਆ, ਕਿਉ ਮਿਲੀਐ ਹਰ ਜਾਏ। ਹੁਣ ਮਨ ਦੇ ਅੰਦਰ ਇਹੀ ਆ ਕਿ ਉਸ ਪ੍ਰਭੂ ਪਿਆਰੇ ਨੂੰ ਜਿਹਦੇ ਨਾਲ ਪ੍ਰੇਮ ਪੈਦਾ ਹੋ ਰਿਹਾ ਨਾ, ਉਸ ਪ੍ਰਭੂ ਨੂੰ ਕਿਵੇਂ ਮਿਲੀਏ, ਜਿਹੜਾ ਇਸ ਸ੍ਰਿਸ਼ਟੀ ਦਾ ਮਾਲਕ ਹੈ, ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਉਸ ਕਰਤੇ ਪੁਰਖ ਨੂੰ ਕਿਵੇਂ ਮਿਲਿਆ ਜਾਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮਨ ਅਤੇ ਤਨ ਸਰੀਰ ਦੇ ਵਿੱਚ ਪਿਆਸ ਲੱਗ ਗਈ। ਪਹਿਲਾਂ ਤਾਂ ਪਿਆਸ ਹੋਰ ਲੱਗਦੀ ਸੀ, ਪਹਿਲਾਂ ਤਾਂ ਦੁਨਿਆਵੀ ਪਦਾਰਥਾਂ ਦੀ ਪਿਆਸ ਸੀ, ਪਹਿਲਾਂ ਤਾਂ ਉੱਚੀ ਪਦਵੀ ਦੀ ਪਿਆਸ ਸੀ, ਪਹਿਲਾਂ ਜਿਹੜੀ ਭੁੱਖ ਸੀ ਉਹ ਮਾਣ ਵਡਿਆਈ ਦੀ ਸੀ, ਮੇਰੀ ਜੈ ਜੈ ਕਰਨ, ਜੈ ਜੈਕਾਰ ਹੋਵੇ ਸਮਾਜ ਦੇ ਵਿੱਚ। ਪਰ ਹੁਣ ਜਿਹੜੀ ਪਿਆਸ ਲੱਗੀ ਹੈ, ਇਹ ਲੱਗੀ ਹੈ ਪ੍ਰਭੂ ਦੇ ਦਰਸ਼ਨਾਂ ਦੀ, ਹੋਰ ਕੋਈ ਆਸ ਮਨ ਦੇ ਅੰਦਰ ਰਹੀ ਨਹੀਂ। ਇਸ ਕਰਕੇ ਕੋਈ ਆਣ ਮਿਲਾਵੈ ਮਾਏ। ਹੁਣ ਕੋਈ ਅਜਿਹਾ ਵਿਅਕਤੀ ਆ ਕੇ ਮਿਲੇ ਪ੍ਰਭੂ ਦੇ ਨਾਲ ਜੁੜਿਆ ਹੋਇਆ, ਜਿਹੜਾ ਪ੍ਰਭੂ ਦੇ ਦੇਸ਼ ਦੀ ਦੱਸ ਪਾਵੇ ਸਾਨੂੰ, ਜਿਹੜਾ ਪ੍ਰਭੂ ਦੇ ਨਾਲ ਮਿਲਾਪ ਕਰਾਵੇ। ਕਿਉਂਕਿ ਦਰਸ਼ਨ ਪਿਆਸੀ ਦਿਨ ਰਾਤ, ਚਿਤ ਵਉ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਹੁਣ ਇਹ ਪ੍ਰੇਮ ਵਧਾਉਣ ਦੇ ਵਿੱਚ ਕੌਣ ਸਹਾਇਤਾ ਕਰਦੇ ਨੇ? ਸੰਤ ਜਨ।
ਜਿਨ੍ਹਾਂ ਦੇ ਪਾਸ ਭਾਈ ਇਹ ਦਾਤ ਹੈ ਨਹੀਂ ਨਾ ਪ੍ਰੇਮ, ਜਿਨ੍ਹਾਂ ਨੇ ਪ੍ਰਾਪਤ ਕਰਨੀ ਹੈ ਉਹ ਪ੍ਰਭੂ ਦੇ ਸੰਤ ਜਨਾਂ ਦੇ ਪਾਸ ਜਾਵਣ, ਜਿਹੜੇ ਹਰ ਰੋਜ਼ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨਵੰਦ, ਜਿਨ੍ਹਾਂ ਨੂੰ ਸਾਸ ਗਿਰਾਸ ਨਹੀਂ ਵਿਸਰਦਾ, ਤੇ ਅਜਿਹੇ ਸੰਤ ਜਨਾਂ ਦੀ ਸੰਗਤ ਵਿੱਚ ਬੈਠਣ। ਸੰਤ ਜਨ ਕਿਰਪਾ ਕਰ ਦਿੰਦੇ ਨੇ, ਉਹ ਆਪਣੇ ਵਿਚਾਰਾਂ ਦੇ ਦੁਆਰਾ ਹੌਲੀ ਹੌਲੀ ਪ੍ਰਭੂ ਦੇ ਵਿੱਚ ਪ੍ਰੇਮ ਪੈਦਾ ਕਰ ਦਿੰਦੇ ਨੇ, ਪ੍ਰਭੂ ਪ੍ਰਤੀ ਤੜਪ ਪੈਦਾ ਕਰ ਦਿੰਦੇ ਹਨ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਪ੍ਰਭੂ ਦੇ ਮਿਲਾਪ ਤੋਂ ਬਿਨਾਂ ਕਿਵੇਂ ਸਦੀਵੀ ਰਹਿਣ ਵਾਲਾ ਅਟਲ ਸੁਖ ਪ੍ਰਾਪਤ ਹੋ ਸਕਦਾ? ਨਹੀਂ ਹੋ ਸਕਦਾ। ਦੂਜੀ ਹੋਰ ਥਾਂ ਹੈ ਹੀ ਨਹੀਂ ਜਿੱਥੋਂ ਸੁੱਖ ਮਿਲੇਗਾ। ਪ੍ਰਭੂ ਦੇ ਚਰਨਾਂ ਦੇ ਵਿੱਚ ਸਾਰੇ ਸੁੱਖ ਹਨ, ਕਿਉਂਕਿ ਸੁਖ ਨਾਹੀ ਬਹੁਤੇ ਧਨ ਖਾਟੈ, ਸੁਖ ਨਾਹੀ ਪੇਖੇ ਨਿਰਤ ਨਾਟੈ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਤੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਭਾਈ ਪ੍ਰੇਮ ਰਸ ਚੱਖ ਲਿਆ, ਉਹ ਤ੍ਰਿਪਤ ਹੋ ਗਏ, ਉਹ ਰੱਜ ਗਏ। ਹਰੇਕ ਮਨੁੱਖ ਦੇ ਅੰਦਰ ਪਿਆਸ ਤੇ ਭੁੱਖ ਹੈ। ਕਿਸੇ ਦੀ ਭੁੱਖ ਪਿਆਸ ਪਦਾਰਥਾਂ ਤੱਕ ਹੀ ਸੀਮਤ ਹੈ, ਪਰ ਕਈਆਂ ਨੂੰ ਭੁੱਖ ਵੱਡੀ ਲੱਗਦੀ ਹੈ, ਕਈਆਂ ਨੂੰ ਭੁੱਖ ਲੱਗਦੀ ਹੈ ਦੁਨਿਆਵੀ ਮਾਣ ਵਡਿਆਈ ਦੀ, ਕਈਆਂ ਨੂੰ ਕਿ ਭਾਈ ਸਾਰੀ ਦੁਨੀਆ ਦੀ ਧਨ ਦੌਲਤ ਇਕੱਠੀ ਕਰ ਲਵਾਂ, ਸਭ ਕੁਝ ਮੇਰੇ ਘਰ ਦੇ ਵਿੱਚ ਆ ਜਾਵੇ, ਪਰ ਤ੍ਰਿਪਤੀ ਕਿਤੇ ਵੀ ਨਹੀਂ। ਤ੍ਰਿਪਤੀ ਹੈ ਜਿਹੜੀ ਰੱਜ ਪ੍ਰਾਪਤ ਹੁੰਦਾ, ਉਹ ਹੁੰਦਾ ਪ੍ਰਭੂ ਦੇ ਚਰਨਾਂ ਵਿੱਚ ਮਨ ਜੋੜਨ ਦੇ ਨਾਲ। ਜਿਨ੍ਹਾਂ ਨੇ ਪ੍ਰੇਮ ਰਸ ਚੱਖ ਲਿਆ, ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਆਪ ਤਿਆਗ ਬੇਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਜਿਹੜੇ ਆਪਣੇ ਆਪ ਨੂੰ ਤਿਆਗ ਕੇ ਬੇਨਤੀਆਂ ਕਰਦੇ ਨੇ, ਆਪਣੇ ਆਪ ਨੂੰ ਤਿਆਗਣਾ ਇਹ ਬਹੁਤ ਵੱਡੀ, ਪਾਤਸ਼ਾਹ ਜੀ ਨੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਇਸੇ ਸੰਬੰਧ ਦੇ ਵਿੱਚ ਆਖਿਆ ਕਿ ਭਾਈ ਜਿਨ੍ਹਾਂ ਨੇ ਜਿਉਣ ਦੀ ਆਸ ਛੱਡ ਦਿੱਤੀ, ਜਿਉਣ ਦੀ ਆਸ ਦਾ ਭਾਵ ਇੱਥੇ ਇਹ ਹੈ ਕਿ ਜਿਨ੍ਹਾਂ ਨੇ ਦੁਨਿਆਵੀ ਖੁਆਇਸ਼ਾਂ ਦੇ ਵਾਸਤੇ ਜਿਉਣ ਦੀ ਆਸ ਜਿਹੜੀ ਛੱਡ ਦਿੱਤੀ, ਜਿਨ੍ਹਾਂ ਨੇ ਮਰਨ ਕਬੂਲ ਕਰ ਲਿਆ, ਮਰਨ ਭਾਵ ਜਿਨ੍ਹਾਂ ਨੇ ਆਪਣਾ ਹੰਕਾਰ ਤਿਆਗ ਦਿੱਤਾ, ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਸਭ ਕੁਝ ਸਮਰਪਿਤ ਕਰ ਦਿੱਤਾ। ਆਪ ਤਿਆਗ ਬੇਨਤੀ ਕਰੇ, ਜਿਹੜੇ ਇਦਾਂ ਦੀ ਭਾਵਨਾ ਬਣਾ ਲੈਂਦੇ ਨੇ, ਆਪਣੇ ਆਪ ਨੂੰ ਤਿਆਗ ਕੇ ਬੇਨਤੀਆਂ ਕਰਦੇ ਨੇ, ਲੇਹੋ ਪ੍ਰਭੂ ਲੜ ਲਾਏ। ਤੇ ਜਿਹੜੇ ਆਖਦੇ ਨੇ ਆ ਪ੍ਰਭੂ ਜੀ ਸਾਨੂੰ ਆਪਣੇ ਲੜ ਲਾ ਲਓ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਇਸੇ ਤਰ੍ਹਾਂ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨ ਜਾਏ।
ਸੋ ਅਜਿਹੀਆਂ ਜੀਵ ਰੂਪ ਇਸਤਰੀਆਂ ਨੂੰ ਉਸ ਪ੍ਰਭੂ ਪਤੀ ਨੇ ਆਪਣੇ ਨਾਲ ਮਿਲਾ ਲਿਆ ਤੇ ਉਹ ਹੁਣ ਵਿਛੜ ਕੇ ਹੋਰ ਕਿਸੇ ਪਾਸੇ ਨਹੀਂ ਜਾਂਦੀਆਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਪ੍ਰਭੂ ਤੋਂ ਬਿਨਾਂ ਹੋਰ ਦੂਜਾ ਕੋ ਨਹੀਂ, ਜਿਨ੍ਹਾਂ ਦਾ ਆਸਰਾ ਤੱਕਿਆ ਜਾਵੇ, ਜਿਨ੍ਹਾਂ ਦੀ ਸ਼ਰਨ ਮਨੁੱਖ ਜਾਵੇ, ਪ੍ਰਭੂ ਹੀ ਹੈ। ਅਸੂ ਸੁਖੀ ਬਸੰਦੀਆ, ਜਿਨ੍ਹਾਂ ਮਇਆ ਹਰ ਰਾਏ। ਇੱਥੇ ਸ਼ਬਦ ਆਇਆ ਮਇਆ, ਇੱਕ ਸ਼ਬਦ ਹੁੰਦਾ ਮਾਇਆ। ਜਦੋਂ ਮਾਇਆ ਲਿਖਿਆ ਜਾਂਦਾ ਮੰਮੇ ਨੂੰ ਕੰਨਾ, ਇੱਥੇ ਮੰਮਾ ਮੁਕਤਾ, ਇਹਦੇ ਅਰਥ ਵੀ ਬਦਲ ਜਾਵਣਗੇ। ਮਾਇਆ ਜਿਹੜੀ ਅੱਗੇ ਕਈ ਵਾਰ ਪ੍ਰਸੰਗ ਆਇਆ, ਤਿੰਨ ਰੂਪਾਂ ਦੇ ਵਿੱਚ ਆਉਂਦੀ ਹੈ, ਜੜ, ਚੇਤਨ, ਅਗਿਆਨ। ਤੇ ਜਿਹੜੀ ਮਨੁੱਖ ਨੂੰ ਡੁਲਾ ਦਿੰਦੀ ਹੈ ਉਹ ਚੀਜ਼ ਜਿਹੜੀ ਪ੍ਰਭੂ ਦੇ ਨਾਲੋਂ ਤੋੜ ਕੇ ਨਾ, ਪ੍ਰਭੂ ਦੇ ਨਾਲੋਂ ਸੁਰਤ ਨੂੰ ਤੋੜ ਦੇਵੇ, ਦੁਨਿਆਵੀ ਪਦਾਰਥਾਂ ਵਿੱਚ ਲਾ ਦੇਵੇ, ਉਸ ਨੂੰ ਅਸੀਂ ਕਹਾਂਗੇ ਮਾਇਆ ਵਰਤ ਗਈ। ਤੇ ਮਾਇਆ ਦਾ ਕਿਰਪਾ ਹੋਵੇਗਾ ਅਰਥ, ਜਿਨ੍ਹਾਂ ਤੇ ਕਿਰਪਾ ਹੋ ਗਈ ਪ੍ਰਭੂ ਦੀ, ਉਹ ਜੀਵ ਰੂਪ ਇਸਤਰੀਆਂ ਅਸੂ ਸੁਖੀ ਵਸੰਦੀਆਂ, ਸੁਖ ਸਹਿਤ ਵਸਦੀਆਂ ਨੇ। ਉਹਨਾਂ ਦੇ ਜੀਵਨ ਦੇ ਵਿੱਚ ਭਾਈ ਜੀਵ ਆਤਮਾਵਾਂ ਦੇ ਸੁੱਖ ਆਉਂਦਾ। ਕਿਹਨਾਂ ਦੇ? ਜਿਨ੍ਹਾਂ ਮਇਆ ਹਰ ਰਾਏ, ਜਿਨ੍ਹਾਂ ਤੇ ਕਿਰਪਾ ਪ੍ਰਭੂ ਦੀ ਹੋ ਗਈ, ਅਕਾਲ ਪੁਰਖ Waheguru ਦੀ ਹੋ ਗਈ। ਸੋ ਅਸੂ ਦੇ ਮਹੀਨੇ ਦੇ ਪਰਥਾਏ ਸਤਿਗੁਰਾਂ ਨੇ ਪ੍ਰਭੂ ਦੇ ਨਾਲ ਜੁੜਨ ਦਾ ਉਪਦੇਸ਼ ਦਿੱਤਾ ਕਿ ਸਾਰੇ ਸੁੱਖ ਭਾਈ ਪ੍ਰਭੂ ਦੇ ਚਰਨਾਂ ਦੇ ਵਿੱਚ ਨੇ, ਅਕਾਲ ਪੁਰਖ Waheguru ਦੇ ਚਰਨਾਂ ਦੇ ਵਿੱਚ ਹਨ। ਆਪਣੇ ਮਾਲਕ ਦੇ ਚਰਨਾਂ ਦੇ ਨਾਲ ਜੁੜੋ, ਪ੍ਰਭੂ ਦੇ ਨਾਲ ਪ੍ਰੇਮ ਪੈਦਾ ਕਰੋ, ਅੰਦਰ ਤੜਪ ਪੈਦਾ ਕਰੋ। ਸੋ ਇਸ ਮਹੀਨੇ ਦੇ ਅੰਦਰ ਜਿਵੇਂ ਕਿ ਪਿਛਲੇ ਸਾਲਾਂ ਦੇ ਦੌਰਾਨ ਵੀ ਅਸੀਂ ਨਿਤਨੇਮ ਆਰੰਭ ਕਰਦੇ ਹਾਂ, ਜਿਨ੍ਹਾਂ ਦੀ ਸੰਪੂਰਨਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਵਾਲੇ ਦਿਨ ਹੁੰਦੀ ਹੈ। ਅੱਜ ਵੀ ਨਿਤਨੇਮਾਂ ਦੀ ਆਰੰਭਤਾ ਕੀਤੀ ਜਾਵੇਗੀ। ਭਾਈ ਜੀ ਦੇ ਵਿੱਚ ਜਿੰਨੀ ਜਿੰਨੀ ਸਮਰੱਥਾ, ਗੁਰਮੰਤਰ, ਮੂਲ ਮੰਤਰ, ਜਪਜੀ ਸਾਹਿਬ, ਸੁਖਮਨੀ ਸਾਹਿਬ, ਜਿਹੜਾ ਵੀ ਪਾਠ ਕਰਨਾ ਸੰਗਤਾਂ ਨੇ, ਜਿਹੜਾ ਸੰਗਤਾਂ ਕਰ ਸਕਦੀਆਂ ਨੇ, ਕਿਉਂਕਿ ਬਹੁਤੀਆਂ ਸੰਗਤਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਤੇ ਉਹ ਮੂਲ ਮੰਤਰ ਕਰਨਾ ਹੀ ਜਾਣਦੀਆਂ ਨੇ ਸੰਗਤਾਂ। ਸੋ ਮੂਲ ਮੰਤਰ ਦਾ ਪਾਠ ਸੰਗਤਾਂ ਕਰ ਸਕਦੀਆਂ ਨੇ। ਘੱਟੋ ਘੱਟ ਇੱਕ ਮਾਲਾ ਮੂਲ ਮੰਤਰ ਦੀ ਤੇ ਇੱਕ ਪਾਠ ਜਪਜੀ ਸਾਹਿਬ ਦਾ, ਇਹ ਘੱਟੋ ਘੱਟ ਕਰਨਾ ਤੇ ਹਰੇਕ ਵਿਅਕਤੀ ਨੇ ਹਾਜ਼ਰੀ ਲਗਾਉਣੀ ਆ, ਵੱਧ ਤੋਂ ਵੱਧ ਜਿੰਨਾ ਮਰਜ਼ੀ ਕਰ ਲਓ ਤੇ ਆਪਣੇ ਪਾਠ ਨੋਟ ਕਰੀ ਜਾਣੇ ਨੇ। ਤੇ ਪਾਵਨ ਪ੍ਰਕਾਸ਼ ਦਿਹਾੜੇ ਵਾਲੇ ਦਿਨ ਸਭਨਾਂ ਦੀ ਅਰਦਾਸ ਬੇਨਤੀ ਹੋਵੇਗੀ ਸਾਂਝੇ ਤੌਰ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਸਾਡੀ ਇਹੋ ਭੇਟਾ ਹੋਵੇਗੀ ਜਿਹੜੇ ਅੱਜ ਤੋਂ ਪਾਠ ਆਰੰਭ ਕਰਕੇ ਅਸੀਂ, ਕਿਉਂਕਿ ਦੁਨੀਆਦਾਰੀ ਦੇ ਵਿੱਚ ਅਸੀਂ ਵਿਚਰਦੇ ਹਾਂ, ਜਿਹੜੇ ਪ੍ਰਬੰਧ ਚੱਲਦੇ ਨੇ ਗੁਰੂ ਘਰਾਂ ਦੇ, ਠੀਕ ਹੈ, ਮਾਇਆ ਦੇ ਨਾਲ ਚੱਲਦੇ ਨੇ, ਮਾਇਆ ਦੁਨੀਆ ਦਿੰਦੀ ਵੀ ਹੈ, ਪਰ ਪ੍ਰੇਮ ਭੇਟਾ ਕੋਈ ਕੋਈ ਦਿੰਦਾ। ਕੋਈ ਕੋਈ ਹੈ ਵਿਰਲਾ ਜਿਹੜਾ ਯਾਦ ਵਿੱਚ ਜੁੜਦਾ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ। ਕੋਈ ਕੋਈ ਵਿਰਲਾ ਹੀ ਹੈ ਜਿਹੜਾ ਸਤਿਗੁਰਾਂ ਦੀ ਉਚਾਰਨ ਕੀਤੀ ਪਾਵਨ Gurbani ਦਾ ਪਾਠ ਪ੍ਰੇਮ ਦੇ ਨਾਲ ਕਰਦਾ। ਭਾਈ ਅਸੀਂ ਜਿੱਥੇ ਗੁਰਪੁਰਬ ਤੇ ਸੋ ਮਾਇਆ ਦੇ ਰਾਹੀਂ ਸੇਵਾਵਾਂ ਕਰਨੀਆਂ, ਉੱਥੇ ਇਹ ਵੀ ਪ੍ਰੇਮ ਭੇਟਾ ਪਾਵਨ Gurbani ਦੀ ਸਤਿਗੁਰਾਂ ਨੂੰ ਸਮਰਪਣ ਕਰਨੀ ਹੈ। ਅੱਜ ਤੋਂ ਉਦਮ ਕਰੋ ਭਾਈ, ਭੁੱਲ ਚੁੱਕ ਦੀ ਮੁਆਫੀ। ਆਓ 6 ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ।